ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਆਮ ਆਦਮੀ ਪਾਰਟੀ ਮੋਦੀ ਸਰਕਾਰ ਤੇ ਹਮਲਾਵਰ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ ਕਹਿਣਾ ਹੈ ਕਿ ਲੋਕਤੰਤਰ ਖਤਰੇ ਦੇ ਵਿੱਚ ਹੈ ਤੇ ਵਿਰੋਧੀ ਧਿਰ ਦੀ ਆਵਾਜ਼ ਦਬਾਈ ਜਾ ਰਹੀ ਹੈ। ਉੱਥੇ ਹੀ ਜਵਾਬ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ ਵੀ ਦਿੱਤਾ ਹੈ। ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਘਮਸਾਨ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਅਤੇ ਕਈ ਹੋਰ ਆਪ ਆਗੂ ਸ਼ਹੀਦ ਭਗਤ ਸਿੰਘ ਦੇ ਪਿੰਡ ਖਟਕੜ ਕਲਾਂ 'ਚ ਸਮੂਹਿਕ ਭੁੱਖ ਹੜਤਾਲ ਤੇ ਬੈਠੇ। ਉੱਥੇ ਹੀ ਦਿੱਲੀ ਵਿੱਚ ਵੀ ਆਪ ਲੀਡਰਸ਼ਿਪ ਜੰਤਰ ਮੰਤਰ ਤੇ ਭੁੱਖ ਹੜਤਾਲ ਤੇ ਬੈਠੀ। ਆਪ ਦਾ ਇਲਜ਼ਾਮ ਹੈ ਕਿ ਦੇਸ਼ ਵਿੱਚ ਲੋਕਤੰਤਰ ਖਤਰੇ ਦੇ ਵਿੱਚ ਹੈ, ਪਰ ਦੂਜੇ ਪਾਸੇ ਬੀਜੇਪੀ ਨੇ ਇਸ ਨੂੰ ਆਮ ਆਦਮੀ ਪਾਰਟੀ ਦਾ ਡਰਾਮਾ ਕਰਾਰ ਦਿੱਤਾ ਹੈ।
ਦੇਸ਼ ਦਾ ਲੋਕਤੰਤਰ ਖਤਰੇ 'ਚ ਹੈ, ਡੈਮੋਕ੍ਰੇਸੀ ਖਤਰੇ 'ਚ ਹੈ ਔਰ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਕੁਰਬਾਨੀ ਖਤਰੇ 'ਚ ਹੈ, ਕਿਉਂਕਿ ਕੁਰਬਾਨੀ ਦੇ ਕੇ ਹੀ ਤਾਂ ਡੈਮੋਕ੍ਰੇਸੀ ਲਈ ਸੀ ਨਾ। ਵਿਆਹ, ਸ਼ਾਦੀਆਂ, ਗਿੱਧੇ, ਭੰਗੜੇ ਤਾਂ ਅੰਗਰੇਜ਼ਾਂ ਦੇ ਰਾਜ ਵੇਲੇ ਵੀ ਹੁੰਦੇ ਸੀ, ਸਾਹ ਵੀ ਉਦੋਂ ਲੋਕ ਲੈਂਦੇ ਸੀ। ਫਰਕ ਕੀ ਸੀਗਾ? ਅੰਗਰੇਜ਼ ਵੋਟਾਂ ਨਹੀਂ ਪੈਣ ਦਿੰਦੇ ਸੀ, ਅੰਗਰੇਜ਼ ਵੋਟਾਂ ਨਹੀਂ ਪੈਣ ਦਿੰਦੇ ਸੀ, ਸਿੱਧੇ ਹੀ ਵਾਇਸਰਾਏ ਅਪੁਆਇੰਟ ਕਰਦੇ ਸੀ, ਆਪ ਹੀ ਫੈਸਲੇ ਕਰਦੇ ਸੀ। ਤੇ ਭਗਤ ਸਿੰਘ ਹੋਰਾਂ ਦੀ ਲੜਾਈ ਕੀ ਸੀ? ਕਿ ਤੁਸੀਂ ਆਪਣੇ ਮੁਲਕ ਜਾਓ, ਇਹ ਦੇਸ਼ ਸਾਡਾ ਹੈ, ਅਸੀਂ ਵੋਟਾਂ ਪਾ ਕੇ ਆਪਣੇ ਲੀਡਰ ਆਪ ਚੁਣਿਆ ਕਰਾਂਗੇ। ਆਹ ਲੜਾਈ ਸੀ। ਇਸੇ ਲੜਾਈ ਦੇ ਦੌਰਾਨ ਉਹਨਾਂ ਨੂੰ ਫਾਂਸੀ ਹੋਈ। ਕੁਰਬਾਨੀ ਤੋਂ ਬਾਅਦ ਆਜ਼ਾਦੀ ਆ ਗਈ, ਦੇਸ਼ 'ਚ ਵੋਟਾਂ ਪੈਣ ਲੱਗ ਗਈਆਂ ਤੇ ਵੋਟਾਂ ਪੈਣ ਲੱਗ ਗਈਆਂ, ਡੈਮੋਕ੍ਰੇਸੀ ਹੋ ਗਈ। ਤੇ ਅੱਜ ਉਹ ਡੈਮੋਕ੍ਰੇਸੀ ਖਤਰੇ 'ਚ ਹੈ, ਮਤਲਬ ਫਿਰ ਸ਼ਹੀਦ ਆਜ਼ਮ ਭਗਤ ਸਿੰਘ ਉਹਨਾਂ ਦੀ ਕੁਰਬਾਨੀ ਖਤਰੇ 'ਚ ਹੈ।
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਆਤਮਾ ਅੱਜ ਬਿਲਕੁਲ ਰੋ ਰਹੀ ਹੋਊਗੀ। ਮੈਂ ਤੁਹਾਡੀ ਇਸ ਗੱਲ ਦੇ ਨਾਲ ਬਿਲਕੁਲ ਸਹਿਮਤ ਹਾਂ Bhagwant Mann ਜੀ, ਪਰ ਤੁਸੀਂ Bhagwant Mann ਜੀ, ਕਿਤੇ ਅੰਦਰ ਮਾੜਾ ਮੋਟਾ ਸਮਾਂ ਤੁਹਾਨੂੰ ਲੱਗਿਆ ਹੁੰਦਾ ਤੇ ਅੰਦਰ ਝਾਤੀ ਮਾਰ ਕੇ ਤਾਂ ਦੇਖਣੀ ਸੀ, ਸੋਚਣਾ ਤਾਂ ਸੀਗਾ ਵੀ ਕਿਉਂ ਆਤਮਾ ਬਲੂੰਦਰੀ ਪਈ ਹੈ ਸ਼ਹੀਦ ਆਜ਼ਮ ਦੀ। ਤੇ ਤੁਹਾਨੂੰ ਜਵਾਬ ਆਪਣੇ ਤੁਹਾਡੀ ਆਤਮਾ ਹੀ ਦੇ ਦਿੰਦੀ ਵੀ Bhagwant Mann ਜੀ, ਸ਼ਹੀਦ ਆਜ਼ਮ ਭਗਤ ਸਿੰਘ ਜੀ ਨੇ ਆਪਣੀ ਕੁਰਬਾਨੀ ਇਸ ਕਰਕੇ ਨਹੀਂ ਸੀ ਦਿੱਤੀ ਵੀ ਇਸ ਤਰ੍ਹਾਂ ਆ ਕੇ ਉਹਨਾਂ ਦੇ ਇਸ ਪਾਵਨ ਸਥਲ ਦੇ ਉੱਤੇ, ਸ਼ਹੀਦਾਂ ਦੇ ਸਮਾਰਕ ਦੇ ਉੱਤੇ ਆ ਕੇ ਆ ਪਖੰਡ ਕੀਤਾ ਜਾਵੇ। ਇੱਕ ਦਾਰੂ ਦੇ ਘੁਟਾਲੇ, ਇੱਕ ਭ੍ਰਿਸ਼ਟਾਚਾਰੀ ਵਾਸਤੇ ਆ ਕੇ ਤੁਸੀਂ ਉੱਥੇ ਉਹਦੀ ਪੈਰਵਾਈ ਕਰੋ, ਤੁਸੀਂ ਤੇ ਤੁਹਾਡੇ ਐਮਐਲਏ ਸਾਹਿਬ। ਤੇ ਇੰਨਾ ਹੀ ਨਹੀਂ Bhagwant Mann ਜੀ, ਮੇਰੀ ਇੱਕ ਬੇਨਤੀ ਹੈ, ਆਪਣੀਆਂ ਆਦਤਾਂ ਸੁਧਾਰੋ। ਟਲੇ ਤੁਸੀਂ ਅੱਜ ਵੀ ਨਹੀਂ, ਤੁਸੀਂ ਅੱਜ ਵੀ ਫੇਰ ਆਪਣੀ, ਅੱਜ ਨਹੀਂ ਆਪਣੀ ਨਹੀਂ ਤਾਂ ਕੇਜਰੀਵਾਲ ਸਾਹਿਬ ਦੀ ਫੋਟੋ ਅੱਜ ਵੀ ਉੱਥੇ ਲਾਈ ਬੈਠੇ ਹੋ।
ਤੁਹਾਨੂੰ ਅਕਲ ਨਹੀਂ ਆਈ ਜਦੋਂ ਸਾਰੇ ਪੰਜਾਬ ਦੇ ਲੋਕਾਂ ਨੇ ਥੂ ਥੂ ਕੀਤੀ ਸੀ, ਹਿੰਦੁਸਤਾਨ ਦੇ ਲੋਕਾਂ ਨੇ ਥੂ ਥੂ ਕੀਤੀ ਸੀ, ਜਦੋਂ ਬਾਬਾ ਸਾਹਿਬ ਅੰਬੇਡਕਰ ਤੇ ਭਗਤ ਸਿੰਘ ਜੀ ਦੀ ਫੋਟੋ ਦੇ ਵਿਚਾਲੇ ਆਪਣੀ ਫੋਟੋ ਲਾ ਕੇ ਕੇਜਰੀਵਾਲ ਸਾਹਿਬ ਦੇ ਉਹਨਾਂ ਦੇ ਧਰਮ ਪਤਨੀ ਭਾਸ਼ਣ ਦੇ ਰਹੇ ਸੀਗੇ? ਨਹੀਂ ਤੁਹਾਨੂੰ ਤੁਹਾਡੇ ਕੰਨਾਂ ਤੇ ਗੱਲ ਪਈ? ਤੁਸੀਂ ਤਾਂ ਸਾਰੇ ਦਿਨ ਸੋਸ਼ਲ ਮੀਡੀਆ ਦੇਖਦੇ ਹੋ, ਸਾਰੇ ਦਿਨ ਤੁਹਾਡਾ ਕੰਮ ਹੀ ਆਹ ਵੀਡੀਓ ਬਣਾਉਣ 'ਚ, ਸੈਲਫੀਆਂ 'ਚ ਲੱਗਿਆ ਰਹਿੰਦੇ ਹੋ। ਟਲੇ ਤੁਸੀਂ ਅੱਜ ਵੀ ਨਹੀਂ। ਆਹ ਤੁਹਾਡਾ ਧਰਨਾ ਤੇ ਤੁਹਾਡੇ ਐਮਐਲਏ ਸਾਹਿਬਾਨ ਦਾ ਧਰਨਾ ਚਾਹੀਦਾ ਸੀਗਾ ਤਰਨ ਤਾਰਨ ਦੇ ਅੰਦਰ। ਆਹ ਜਿਹੜਾ ਵਰਤ ਕਰਨ ਦਾ ਪਖੰਡ ਕਰ ਰਹੇ ਹੋ ਨਾ ਤੁਸੀਂ, ਆਹ ਉੱਥੇ ਜਾ ਕੇ ਉਸ ਪਰਿਵਾਰ ਤੋਂ ਮਾਫੀ ਮੰਗਣੀ ਚਾਹੀਦੀ ਸੀ। ਮਾਫੀ ਤਾਂ ਵੈਸੇ ਸਾਰੇ ਪੰਜਾਬ ਤੋਂ ਮੰਗਣੀ ਚਾਹੀਦੀ ਸੀ, ਖਾਸ ਕਰਕੇ ਸਾਡੀਆਂ ਧੀਆਂ, ਮਾਤਾਵਾਂ, ਭੈਣਾਂ ਤੋਂ। ਤੇ ਉਸ ਇੱਕ ਪਰਿਵਾਰ ਦੀ ਮਹਿਲਾ ਨੂੰ ਕੱਪੜੇ ਉਤਾਰ ਕੇ ਸੜਕਾਂ ਦੇ ਉੱਤੇ ਜ਼ਲੀਲ ਕਰਕੇ ਭਜਾਇਆ ਗਿਆ। Bhagwant Mann ਜੀ, ਪੁਲਿਸ ਤੁਹਾਡੀ ਸੁੱਤੀ ਪਈ ਸੀ, ਕਿਉਂਕਿ ਆਪਣੇ ਆਕਾਵਾਂ ਦੇ ਆਦੇਸ਼ ਇੰਤਜ਼ਾਰ ਕਰ ਰਹੀ ਸੀ ਵੀ ਕਦੋਂ ਆਦੇਸ਼ ਦੇਣਗੇ, ਤੁਸੀਂ ਆਰਡਰ ਦਿਓਗੇ ਤਾਂ ਪਰਚੇ ਦਰਜ ਕੀਤੇ ਜਾਣਗੇ। ਭਗਵੰਤ ਜੀ ਮਾਨ ਜੀ, ਮੇਰੀ ਬੇਨਤੀ ਹੈ, ਆਹ ਤੁਸੀਂ ਜੋ ਕੁਛ ਅੱਜ ਕੀਤਾ ਹੈ, ਆਹ ਇਕੱਲਾ ਇੱਕ ਡਰਾਮਾ ਤੇ ਪਖੰਡ ਨਹੀਂ ਉਸ ਧਰਤੀ ਦੇ ਉੱਤੇ। ਉਹਨਾਂ ਦਾ ਸ਼ਹੀਦਾਂ ਦਾ ਅਪਮਾਨ ਤਾਂ ਤੁਸੀਂ ਕੀਤਾ ਹੀ ਕੀਤਾ। ਮੈਂ ਸਮਝਦਾ ਅੱਜ ਤੁਸੀਂ ਪੰਜਾਬੀਆਂ ਦੇ ਛਾਤੀ ਦੇ ਉੱਤੇ ਭ੍ਰਿਸ਼ਟਾਚਾਰ ਦੀ ਮੂੰਗ ਦਲੀ ਹੈ ਤੇ ਪੰਜਾਬੀਆਂ ਨੇ ਭੁੱਲਣਾ ਨਹੀਂ, ਯਾਦ ਰੱਖਿਓ। ਇਹਦਾ ਸਬਕ ਥੋੜੇ ਦਿਨਾਂ 'ਚ ਤੁਹਾਨੂੰ ਦੇਖਣ ਨੂੰ ਤੁਹਾਨੂੰ ਲੋਕ ਸਿਖਾਣਗੇ।